ਖੇਤੀਂ ਖੂਹਾਂ ਤੇ ਬਹਿ ਕੇ ਮੌਣਾਂ ਕੋਲ ਰੋ ਕੇ ਆਇਆ, ਖਾਲੀ ਖੜ੍ਹੇ ਮੰਜਿਆਂ ਦੀਆਂ ਘਰ ਦੌਣਾਂ ਕੋਲ ਰੋ ਕੇ ਆਇਆ। ਖੇਤੀਂ ਖੂਹਾਂ ਤੇ ਜਾ ਕੇ ਮੌਣਾਂ ਕੋਲ ਰੋ ਕੇ ਆਇਆ, ਖਾਲੀ ਖੜ੍ਹੇ ਮੰਜਿਆਂ ਦੀਆਂ ਘਰ ਦੌਣਾਂ ਕੋਲ ਰੋ ਕੇ ਆਇਆ। ਦੇਖਣ ਨੂੰ ਉਂਜ ਤਾਂ ਬਸ ਉਹ ਬਾਣ ਦੀਆਂ ਰੱਸੀਆਂ ਸੀ, ਚੁੰਮ ਚੁੰਮ ਕੇ ਰੋਇਆ ਮੇਰੇ ਬਾਪੂ ਨੇ ਕੱਸੀਆਂ ਸੀ। ਆਖਰੀ ਵਾਰੀ ਮੇਰੇ ਬਾਪੂ ਨੇ ਕੱਸੀਆਂ ਸੀ, ਮੈਂ ਦੌਣਾਂ ਕੋਲ ਰੋ ਕੇ ਆਇਆ। ਦਿਲ ਕੀਤਾ ਢੱਠਿਆ ਚੌਂਕਾ ਲਿਪ ਦੇਵਾਂ ਕਰਕੇ ਕਾਣੀ, ਅੱਧ ਟੁੱਟੀ ਨੁੱਕਰ ਦੇ ਵਿੱਚ ਬੇਬੇ ਦੀ ਪਈ ਮਧਾਣੀ। ਦਿਲ ਕੀਤਾ ਢੱਠਿਆ ਚੌਂਕਾ ਲਿਪ ਦੇਵਾਂ ਕਰਕੇ ਕਾਣੀ, ਅੱਧ ਟੁੱਟੀ ਨੁੱਕਰ ਦੇ ਵਿੱਚ ਬੇਬੇ ਦੀ ਦੇਖ ਮਧਾਣੀ। ਚੇਤੇ ਆਈ ਉਮਰ ਨਿਆਣੀ, ਦਿੰਦੀ ਰਹੀ ਰਿੜਕ ਜਿਹਦੇ ਨਾਲ ਮੱਖਣ ਤੇ ਲੱਸੀਆਂ ਸੀ। ਆਖਰੀ ਵਾਰੀ ਮੇਰੇ ਬਾਪੂ ਨੇ ਕੱਸੀਆਂ ਸੀ, ਮੈਂ ਦੌਣਾਂ ਕੋਲ ਰੋ ਕੇ ਆਇਆ। khooh ਤੇ ਜਿਹੜਾ ਅੰਬ ਦਾ ਬੂਟਾ ਬਾਪੂ ਦਾ ਹੱਥੀਂ ਲਾਇਆ, ਲੱਗਿਆ ਮੈਨੂੰ ਉਹਦੇ ਵਰਗਾ, ਭੱਜ ਕੇ ਮੈਂ ਜੱਫਾ ਪਾਇਆ। khooh ਤੇ ਜਿਹੜਾ ਅੰਬ ਦਾ ਬੂਟਾ ਬਾਪੂ ਦਾ ਹੱਥੀਂ ਲਾਇਆ, ਲੱਗਿਆ ਮੈਨੂੰ ਉਹਦੇ ਵਰਗਾ, ਭੱਜ ਕੇ ਮੈਂ ਜੱਫਾ ਪਾਇਆ। ਤੂੰ ਬਾਪੂ ਦਾ ਸਾਥ ਨਿਭਾਇਆ, ਰੁੱਤਾਂ ਜਦ ਤੱਤੀਆਂ ਸੀ। ਕਿੰਨੀਆਂ ਦੁਪਹਿਰਾਂ ਏਥੇ ਬਾਪੂ ਨੇ ਕੱਟੀਆਂ ਸੀ, ਮੈਂ ਪੌਣਾਂ ਕੋਲ ਰੋ ਕੇ ਆਇਆ।
ਮੁੜਨਾ ਸੀ pind ਪਧਾਣੇ, ਕਿਹੜੇ ਘਰ ਮੁੜ ਗਿਆ ਬਾਪੂ, ਸਾਡੇ ਲਈ ਤਾਣੇ ਬੁਣਦਾ ਦੁਨੀਆ ਤੋਂ ਤੁਰ ਗਿਆ ਬਾਪੂ। ਮੁੜਨਾ ਸੀ pind ਪਧਾਣੇ, ਕਿਹੜੇ ਘਰ ਮੁੜ ਗਿਆ ਬਾਪੂ, ਸਾਡੇ ਲਈ ਤਾਣੇ ਬੁਣਦਾ ਦੁਨੀਆ ਤੋਂ ਤੁਰ ਗਿਆ ਬਾਪੂ। ਠੰਡਾ ਸੀ ਬਰਫ਼ ਦੇ ਵਰਗਾ, ਛੇਤੀ ਹੀ ਖੁਰ ਗਿਆ ਬਾਪੂ। ਠੰਡਾ ਸੀ ਬਰਫ਼ ਦੇ ਵਰਗਾ, ਛੇਤੀ ਹੀ ਖੁਰ ਗਿਆ ਬਾਪੂ। ਲੈ ਗਿਆ ਪੀੜਾਂ ਥਾਂਦੀ, ਲੈ ਗਿਆ ਪੀੜਾਂ ਨਾਲੇ ਪੁੱਛੀਆਂ ਨਾ ਦਸੀਆਂ ਸੀ। ਆਖਰੀ ਵਾਰੀ ਮੇਰੇ ਬਾਪੂ ਨੇ ਕੱਸੀਆਂ ਸੀ, ਮੈਂ ਦੌਣਾਂ ਕੋਲ ਰੋ ਕੇ ਆਇਆ, ਮੌਣਾਂ ਕੋਲ ਰੋ ਕੇ ਆਇਆ, ਹਾਂ ਪੌਣਾਂ ਕੋਲ ਰੋ ਕੇ ਆਇਆ।